NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਕੱਲ ਜਲੰਧਰ ਪੱਛਮੀ ਦੀਆਂ ਚੋਣਾਂ ਹੋ ਚੁੱਕੀਆਂ ਨੇ, ਵੋਟਾਂ ਪੈ ਚੁੱਕੀਆਂ, ਪਰ ਸਾਰੀਆਂ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀਗਾ ਤੇ ਅੱਡੀ ਚੋਟੀ ਦਾ ਜ਼ੋਰ ਲਾਉਣ ਦੇ ਬਾਵਜੂਦ ਵੀ 55% ਤੋਂ VOTING ਨਹੀਂ ਵਧੀ। ਇਹਦਾ ਮਤਲਬ ਆ ਕਿ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ ਉਹਨਾਂ ਤੋਂ ਦੂਰ ਜਾ ਰਹੇ ਨੇ, ਵੋਟਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਰਿਹਾ ਕਿ ਲੀਡਰ ਜੋ ਕਹਿੰਦੇ ਨੇ ਉਹ ਕਰਦੇ ਨਹੀਂ। ਇਸੇ ਕਰਕੇ ਹੀ ਵੋਟਾਂ ਦੀ ਜਿਹੜੀ ਗਿਣਤੀ ਆ, ਪਰਸੈਂਟੇਜ ਆ, ਉਹ ਘਟ ਰਹੀ ਆ। ਤੇ ਸਾਡੇ ਸਿਆਸੀ ਨੇਤਾਵਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਸਾਰੀ ਪੰਜਾਬ ਸਰਕਾਰ ਆ ਕੇ ਜਲੰਧਰ ਪੱਛਮੀ 'ਚ ਬੈਠੀ ਹੋਵੇ ਤੇ ਵੋਟਾਂ ਪੈਣ 55%, ਤੇ ਵਿਰੋਧੀ ਧਿਰਾਂ ਦਾ ਵੀ ਪੂਰਾ ਜ਼ੋਰ ਲੱਗਿਆ ਵਾ, ਭਾਵੇਂ congress ਤੇ ਭਾਵੇਂ bjp ਤੇ ਭਾਵੇਂ ਅਕਾਲੀ ਦਲ ਤੇ ਭਾਵੇਂ ਬਸਪਾ, ਤੇ ਫਿਰ ਵੀ ਇੰਨੀ ਘੱਟ ਪਰਸੈਂਟੇਜ ਵੋਟ ਹੋਣੀ ਜ਼ਰੂਰ ਇਹ ਚਿੰਤਾ ਦਾ ਵਿਸ਼ਾ ਹੈ। ਦੂਸਰੀ ਗੱਲ ਆ ਦਰਸ਼ਕੋ, ਜਿਸ ਤਰ੍ਹਾਂ ਨਵੇਂ ਕਾਨੂੰਨ ਲਾਗੂ ਹੋ ਗਏ ਨੇ ਤੇ ਉਹਨਾਂ ਦੇ ਤਹਿਤ ਸਿੱਖ ਲੀਡਰ ਤੇਜਿੰਦਰ ਸਿੰਘ ਟਿੰਮਾ, ਜਿਨ੍ਹਾਂ ਤੇ ਦੇਸ਼ ਧ੍ਰੋਹ ਦਾ ਕੇਸ ਦਰਜ ਕਰ ਦਿੱਤਾ ਸਰਕਾਰ ਨੇ, ਤੇ ਚਾਰ ਚੁਫੇਰਿਓਂ ਹੀ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ਾਂ ਉੱਠ ਰਹੀਆਂ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਸਾਰੀਆਂ ਪਾਰਟੀਆਂ, ਸਾਰੀਆਂ ਸਿੱਖ ਸੰਸਥਾਵਾਂ ਉਹਨਾਂ ਦੇ ਹੱਕ ਦੇ ਵਿੱਚ ਖੜੀਆਂ ਨੇ। ਤੇ ਜਿਹੜੀ ਕੇਂਦਰ ਸਰਕਾਰ ਦੀ ਮਨਸਾ ਵਾ ਕਿ ਨਵੇਂ ਕਾਨੂੰਨ ਲਾਗੂ ਕਰਕੇ ਸਿੱਖਾਂ ਨੂੰ ਦਬਾਉਣਾ, ਇਹ ਜਿਹੜੀ ਉਹਦੀ ਮਨਸ਼ਾ ਸਾਹਮਣੇ ਆ ਰਹੀ ਆ। ਤੇ ਮੈਨੂੰ ਉਮੀਦ ਵੀ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜਾ ਦੇਸ਼ ਧ੍ਰੋਹ ਦਾ ਪਹਿਲਾ ਕੇਸ ਦਰਜ ਹੋਇਆ ਉਹ ਸਿੱਖਾਂ ਦੇ ਖਿਲਾਫ ਹੋਇਆ। ਤੇ ਜ਼ਰੂਰ ਕੇਂਦਰ ਸਰਕਾਰ ਨੂੰ ਤੇ ਰਾਜਸਥਾਨ ਦੀ ਸਰਕਾਰ ਨੂੰ ਸੋਚਣਾ ਤੇ ਵਿਚਾਰਨਾ ਚਾਹੀਦਾ ਕਿ ਸਿੱਖਾਂ ਤੇ ਅਜਿਹੇ ਕਾਨੂੰਨ ਕਿਉਂ ਥੋਪੇ ਜਾਂਦੇ ਨੇ। ਇੱਕ ਐਡੀ ਹਲੀਮੀ ਵਾਲੀ ਸ਼ਾਂਤ ਕੌਮ ਤੇ ਵੀ ਜੇ ਦੇਸ਼ ਧ੍ਰੋਹ ਦੇ ਇਸ ਤਰ੍ਹਾਂ ਦੇ ਕੇਸ ਦਰਜ ਹੁੰਦੇ ਨੇ, ਕਿਉਂਕਿ ਸਾਡਾ ਸੰਵਿਧਾਨ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨ ਦੀ ਆਗਿਆ ਦਿੰਦਾ ਤੇ ਸੰਵਿਧਾਨ ਨੂੰ ਵੀ ਛਿੱਕੇ ਟੰਗ ਤੇ ਅਜਿਹੇ ਜਿਹੜੇ ਕੇਸ ਨੇ ਉਹ ਦਰਜ ਕੀਤੇ ਜਾਂਦੇ ਨੇ। ਬੜੀ ਮਾੜੀ ਗੱਲ ਆ, ਸਿੱਖਾਂ ਦੇ ਵਿੱਚ ਇਸ ਪ੍ਰਤੀ ਬਹੁਤ ਜ਼ਿਆਦਾ ਰੋਹ ਹੈਗਾ, ਰੋਸ ਹੈਗਾ ਕਿ ਅਜਿਹੇ ਕੇਸ ਸਿੱਖਾਂ ਤੇ ਦਰਜ ਨਹੀਂ ਹੋਣੇ ਚਾਹੀਦੇ। ਤੇ ਦਰਸ਼ਕੋ, ਜਿਸ ਤਰ੍ਹਾਂ ਕਿਸਾਨ ਅੰਦੋਲਨ ਦੀ ਗੱਲ ਕਰੀਏ ਤੇ ਸ਼ੰਭੂ ਬਾਰਡਰ ਤੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਕਿਸਾਨ ਅੰਦੋਲਨ ਚੱਲਦਾ, ਕਈ ਮੌਤਾਂ ਵੀ ਹੋਈਆਂ ਨੇ। ਸ਼ੁਭਕਰਨ ਸਿੰਘ ਦੀ ਮੌਤ ਬੜੀ ਅਹਿਮ ਸੀ ਤੇ ਉੱਥੇ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਰਾਹ ਰੋਕਿਆ ਹੋਇਆ ਤੇ ਹੁਣ ਕੋਰਟ ਨੇ ਆਰਡਰ ਦੇ ਦਿੱਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਰਾਹ ਸਾਫ਼ ਕਰੋ, ਇਹਨਾਂ ਚਿਰ ਜਿਹੜੇ ਹਾਈਵੇ ਬੰਦ ਨਹੀਂ ਰੱਖੇ ਜਾ ਸਕਦੇ, ਕਿਉਂਕਿ ਕਿਸਾਨ ਜਥੇਬੰਦੀਆਂ ਤਾਂ ਪਹਿਲਾਂ ਸੀ ਕਿ ਅਸੀਂ ਤਾਂ ਰਾਹ ਰੋਕਿਆ ਹੀ ਨਹੀਂ।
ਤੇ ਉੱਥੇ ਕੋਰਟ ਦੇ ਮੁਤਾਬਕ ਵੀ ਗਿਣਤੀ ਵੀ ਕਿਸਾਨਾਂ ਦੀ ਘੱਟ ਗਈ ਆ। ਤੇ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਅੰਦੋਲਨ ਕਰ ਰਹੀਆਂ ਸੀ, ਉਹਨਾਂ ਨੇ 16 ਤਰੀਕ ਨੂੰ ਆਪਣੀ ਮੀਟਿੰਗ ਰੱਖੀ ਆ ਤੇ ਉਹਦੇ ਵਿੱਚ ਅਗਲਾ ਜਿਹੜਾ ਫੈਸਲਾ ਲੈਣਗੇ, ਕਿਉਂਕਿ ਹਰਿਆਣੇ ਨਾਲ ਕੋਈ ਗੱਲ ਨਹੀਂ ਸੀ, ਕਿਸਾਨ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਦਿੱਲੀ ਕੂਚ ਦਾ ਨਾਅਰਾ ਸੀਗਾ ਤੇ ਇੱਥੇ ਕਿਸਾਨਾਂ ਨੂੰ ਰੋਕ ਲਿਆ ਤੇ ਉੱਥੇ ਉਹ ਬੈਠ ਗਏ ਨੇ। ਤੇ ਹੁਣ ਕਈ ਤਰ੍ਹਾਂ ਦੇ ਜਿਹੜੇ ਉੱਥੇ ਪੱਤਰ ਦਾਖਲ ਕਰਦੇ ਨੇ, ਉਹਦੇ ਵਿੱਚ ਬੜਾ ਕੁਛ ਊਲ ਜਲੂਲ ਵੀ ਸਰਕਾਰਾਂ ਲਿਖਦੀਆਂ ਨੇ। ਹਰਿਆਣੇ ਦੀ ਸਰਕਾਰ ਨੇ ਜਿਹੜਾ ਉੱਥੇ ਪੱਤਰ ਉਹਦਾ ਦਿੱਤਾ ਆਪਦੇ ਵੱਲੋਂ ਹਲਫਨਾਮਾ, ਉਹਦੇ ਵਿੱਚ ਬੜਾ ਲਿਖਿਆ ਗਿਆ ਕਿ ਹਥਿਆਰਬੰਦ ਸੀ, ਇਹਨਾਂ ਕੋਲੇ ਕਿਰਪਾਨਾਂ, ਟੱਪੇ, ਗੰਡਾਸੀਆਂ। ਇਹ ਤਾਂ ਸਿੱਖਾਂ ਦੇ ਰਵਾਇਤੀ ਹਥਿਆਰ ਨੇ। ਜਿਹੜਾ ਅੰਮ੍ਰਿਤਧਾਰੀ ਆ ਉਹ ਕਿਰਪਾਨ ਰੱਖ ਸਕਦਾ, ਕਿਰਪਾਨ, ਬਰਛਾ, ਤੇ ਨਾਲੇ ਟਰੈਕਟਰ ਕੋਈ ਹਥਿਆਰ ਥੋੜ੍ਹੀ ਆ, ਪੋਕਲੈਨ ਕੋਈ ਹਥਿਆਰ ਥੋੜ੍ਹੀ ਆ। ਇਹ ਤਾਂ ਉਹਨਾਂ ਦੀਆਂ ਰੋਜ਼ ਵਰਤੋਂ ਦੀਆਂ ਚੀਜ਼ਾਂ ਨੇ। ਜੇਸੀਬੀ ਹੁਣ ਤਾਂ ਵਰਤੋਂ ਦੀ ਚੀਜ਼ ਆ। ਤਾਂ ਹੁਣ ਤਾਂ ਅਸੀਂ ਦਰਖਤ ਹੀ ਜੇਸੀਬੀ ਨਾਲ ਪੁੱਟ ਕੇ ਟੋਏ ਲਾਉਂਦੇ ਹਾਂ। ਇਹ ਤਾਂ ਖੇਤੀ ਨਾਲ ਜੁੜੇ ਹੋਏ ਸੰਦ ਨੇ ਤੇ ਅਜਿਹਾ ਜਿਹੜਾ ਸਰਕਾਰਾਂ ਨੂੰ ਕਰਨਾ ਸ਼ੋਭਾ ਨਹੀਂ ਦਿੰਦਾ। ਚਲੋ ਅੱਗੇ ਸਰਕਾਰਾਂ ਦੀ ਮਰਜ਼ੀ ਆ। ਤੇ ਪਰ ਹੁਣ ਜੇ ਇਕੱਠੇ ਹੋ ਕੇ ਸਰਕਾਰ ਅੱਗੇ ਫਿਰ ਨਾਅਰਾ ਦਿੰਦੇ ਨੇ ਦਿੱਲੀ ਕੂਚ ਦਾ, ਤੇ ਫਿਰ ਸਰਕਾਰ ਰੋਕਦੀ ਆ ਤੇ ਫਿਰ ਉਹੀ ਜਿਹੜਾ ਗੱਲ ਅੱਗੇ ਹੋਈ ਆ ਉਹੀ ਫਿਰ ਦੁਬਾਰਾ ਹੋ ਸਕਦੀ ਆ। ਕਈ ਵਾਰ ਸਰਕਾਰਾਂ ਜਿਹੜੀਆਂ ਅਦਾਲਤਾਂ ਦੀਆਂ ਅੱਖਾਂ 'ਚ ਵੀ ਘੱਟਾ ਪਾਉਂਦੀਆਂ ਨੇ, ਉੱਥੇ ਹਲਫਨਾਮੇ ਕੁਛ ਦਾਖਲ ਕਰ ਦਿੰਦੀਆਂ ਤੇ ਕਰਦੀਆਂ ਕੁਛ ਨੇ। ਦਿੱਲੀ ਵੀ ਕਿਸਾਨਾਂ ਨੇ ਕੋਈ ਰਾਹ ਨਹੀਂ ਸੀ ਰੋਕਿਆ, ਸਰਕਾਰਾਂ ਨੇ ਖੁਦ ਆਪ ਹੀ ਰੋਕੇ ਸੀ ਤੇ ਇਸੇ ਤਰ੍ਹਾਂ ਹੀ ਇਹ ਜਿਹੜੇ ਰਾਹ ਨੇ ਹੁਣ ਵੀ ਸਰਕਾਰ ਨੇ ਰੋਕੇ ਨੇ। ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਰਾਹ ਖੁੱਲ੍ਹ ਜਾਣ ਦੀ ਸੰਭਾਵਨਾ ਪ੍ਰਗਟ ਹੋ ਗਈ ਆ। ਕਿਸਾਨ ਵੀ ਚਾਹੁੰਦੇ ਨੇ ਤੇ ਵੈਸੇ ਕਿਸਾਨਾਂ ਦੀ ਜਿੱਤ ਵੀ ਹੈ, ਸਰਕਾਰ ਨੂੰ ਫਟਕਾਰ ਵੀ ਹੈ ਇੱਕ, ਕਿਉਂਕਿ ਰਸਤਾ ਜਿਹੜਾ ਵਾ ਉਹ ਸਰਕਾਰ ਨੇ ਰੋਕਿਆ ਹੋਇਆ। ਜਦੋਂ ਅਜਿਹੇ ਹਾਲਾਤ ਪੈਦਾ ਹੋ ਜਾਂਦੇ ਨੇ ਤੇ ਫਿਰ ਸਰਕਾਰਾਂ ਨੂੰ ਵੀ ਬੜਾ ਸੋਚ ਤੇ ਧੀਰਜ ਨਾਲ ਸੰਭਲ ਕੇ ਚੱਲਣਾ ਚਾਹੀਦਾ, ਕਿਉਂਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਜਿਹੜੀਆਂ ਸਰਕਾਰ ਨੂੰ ਇੱਕ ਦਿਨ ਨੂੰ ਪੂਰੀਆਂ ਕਰਨੀਆਂ ਹੀ ਪੈਣੀਆਂ। ਤੇ ਜੇ ਮੰਗਾਂ ਛੇਤੀ ਮੰਨ ਲਏ ਤੇ ਅੰਦੋਲਨ ਜਿਹੜੇ ਆ ਨਾ ਹੁਣ, ਜਿਵੇਂ ਸ਼ੁਭਕਰਨ ਦੇ ਪਰਿਵਾਰ ਨੂੰ ਸਰਕਾਰ ਨੇ, ਪੰਜਾਬ ਸਰਕਾਰ ਨੇ ਰਾਹਤ ਦੇ ਦਿੱਤੀ ਆ। ਤੇ ਇਸੇ ਤਰ੍ਹਾਂ ਜੇ ਕੇਂਦਰ ਸਰਕਾਰ ਐਮਐਸਪੀ ਦਾ ਮੁੱਦਾ, ਧਰਤੀ ਦਾ ਹੇਠਲਾ ਪਾਣੀ ਜਿਹੜਾ ਵਾ ਸਾਡੇ ਅਹਿਮ ਮੁੱਦੇ ਨੇ ਕਿਸਾਨੀ ਦੇ, ਕਿਸਾਨੀਆਂ ਦੀਆਂ ਖੁਦਕੁਸ਼ੀਆਂ, ਉਹਨਾਂ ਨੂੰ ਮੰਨ ਲਵੇ ਤੇ ਬੜੇ ਮਸਲੇ ਅੰਦੋਲਨਾਂ ਤੋਂ ਬਗੈਰ ਹੀ ਜਿਹੜੇ ਹੱਲ ਹੋ ਜਾਂਦੇ ਨੇ। ਤੇ ਦਰਸ਼ਕੋ, ਪਿਛਲੇ ਸਮੇਂ ਦੇ ਵਿੱਚ ਬੱਚਿਆਂ ਦੇ ਜਿਹੜੇ ਵੱਡੇ ਵੱਡੇ ਬਸਤੇ ਨੇ ਉਹ ਚਰਚਾ ਦਾ ਵਿਸ਼ਾ ਰਹੇ ਆ ਕਿ ਬੱਚਿਆਂ ਦਾ ਭਾਰ ਘੱਟ ਹੁੰਦਾ ਤੇ ਬਸਤਿਆਂ ਦਾ ਭਾਰ ਜ਼ਿਆਦਾ ਹੁੰਦਾ। ਖਾਸ ਕਰਕੇ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਦੇ ਜਿਹੜੇ ਬਸਤੇ ਨੇ ਉਹ ਬਹੁਤ ਹੈਵੀ ਹੁੰਦੇ ਨੇ, ਭਾਰੇ ਹੁੰਦੇ ਨੇ, ਕਿਉਂਕਿ ਕਈ ਉਹਨਾਂ ਨੇ ਜਿਹੜੀਆਂ ਕਿਤਾਬਾਂ ਬਗੈਰ ਜ਼ਰੂਰੀ ਜਿਹੜੀਆਂ ਲਵਾਈਆਂ ਹੁੰਦੀਆਂ ਉਹ ਕਿਉਂ ਲਵਾਈਆਂ ਜਾਂਦੀਆਂ ਨੇ, ਇਹ ਇੱਕ ਵੱਖਰਾ ਚਰਚਾ ਦਾ ਵਿਸ਼ਾ ਵਾ, ਉਹ ਆਪਾਂ ਫਿਰ ਚਰਚਾ 'ਚ ਕਰਾਂਗੇ। ਪਰ ਫਾਜ਼ਿਲਕਾ ਜ਼ਿਲ੍ਹੇ ਨੇ ਇਹ ਲਾਗੂ ਕਰਤਾ ਕਿ ਪ੍ਰਾਇਮਰੀ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਦੇ ਬੱਚੇ ਇੱਕ ਦਿਨ ਬਗੈਰ ਬਸਤੇ ਤੋਂ ਜਾਣਗੇ, ਹਲਕੇ ਫੁਲਕੇ ਢੰਗ ਦੇ ਨਾਲ। ਤੇ ਵੈਸੇ ਪ੍ਰਾਇਮਰੀ ਤੱਕ ਬਹੁਤੀਆਂ ਕਿਤਾਬਾਂ ਦੀ ਲੋੜ ਵੀ ਨਹੀਂ ਹੁੰਦੀ, ਜੇ ਟੀਚਰ ਪੂਰੇ ਹੋਣ, ਸਹੀ ਢੰਗ ਨਾਲ ਪੜ੍ਹਾਇਆ ਜਾਵੇ ਤੇ ਬੱਚੇ ਸਕੂਲ ਦਾ ਕੰਮ ਸਕੂਲ 'ਚ ਹੀ ਕਰ ਲੈਂਦੇ ਨੇ। ਸਗੋਂ ਮੈਨੂੰ ਲੱਗਦਾ ਵੀ ਬੱਚੇ ਜ਼ਿਆਦਾ ਪੜ੍ਹਨਗੇ ਜੇ ਜ਼ਿਆਦਾ ਬੱਚਿਆਂ 'ਤੇ ਬੋਝ ਨਾ ਪਾਇਆ ਜਾਵੇ, ਕਿਉਂਕਿ ਬੱਚਿਆਂ ਦੀ ਖੇਡਣ ਕੁੱਦਣ ਦੀ ਉਮਰ ਹੁੰਦੀ ਆ ਤੇ ਉਹ ਵੀ ਬੱਚਿਆਂ ਨੂੰ ਜਿਹੜਾ ਸਮਾਂ ਵਾ ਮਿਲਣਾ ਚਾਹੀਦਾ। ਬੱਚਿਆਂ ਦੀ ਜਿਹੜੀ ਪ੍ਰਤਿਭਾ ਦਾ ਵਿਕਾਸ ਤਾਂ ਹੀ ਹੁੰਦਾ ਵਾ, ਇਕੱਲੇ ਭਾਰੀ ਬਸਤਿਆਂ ਦੇ ਨਾਲ, ਵੱਡੇ ਵੱਡੇ ਸਿਲੇਬਸਾਂ ਦੇ ਨਾਲ ਜਿਹੜਾ ਵਾ ਵਿਕਾਸ ਨਹੀਂ ਹੁੰਦਾ। ਬੱਚਿਆਂ ਨੂੰ ਖੇਡਣ ਮੱਲਣ ਦਾ ਪੂਰਾ ਜਿਹੜਾ ਮੌਕਾ ਵਾ ਉਹ ਮਿਲਣਾ ਚਾਹੀਦਾ ਪੜ੍ਹਾਈ ਦੇ ਨਾਲ ਨਾਲ, ਕਿਉਂਕਿ ਸਿਹਤ ਵੀ ਜ਼ਰੂਰੀ ਆ। ਜੇ ਬੱਚਾ ਖੇਡੂ ਕੁੱਦੂ ਨਹੀਂ ਗਾ ਤੇ ਫਿਰ ਉਹਦੀ ਸਿਹਤ ਵੀ ਠੀਕ ਨਹੀਂ ਹੋਏਗੀ, ਠੀਕ ਨਹੀਂ ਰਹੇਗੀ, ਤੇ ਜੇ ਸਿਹਤ ਠੀਕ ਨਹੀਂ ਰਹੇਗੀ ਤੇ ਫਿਰ ਪੜ੍ਹਾਈ ਤਾਂ ਡਿਸਟਰਬ ਹੋਣੀ ਹੋਣੀ ਆ, ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਉਹ ਅੱਗੇ ਵਧੇਗਾ। ਸੋ ਚੰਗੀ ਗੱਲ ਆ, ਫਾਜ਼ਿਲਕਾ ਦੇ ਜ਼ਿਲ੍ਹੇ ਨੇ ਇਹ ਜਿਹੜੀ ਪਹਿਲ ਕਦਮੀ ਕੀਤੀ ਆ ਤੇ ਪਹਿਲਾ ਜ਼ਿਲ੍ਹਾ ਜਿਹੜਾ ਵਾ ਬਣ ਰਿਹਾ ਵਾ, ਤੇ ਇਹਦੇ ਵੱਲ ਵੇਖ ਕੇ ਹੋਰ ਵੀ ਜਿਹੜੇ ਜ਼ਿਲ੍ਹੇ ਨੇ ਉਹ ਪਹਿਲ ਕਦਮੀਆਂ ਕਰਨਗੇ। ਇੱਕ ਲੀਹ ਹੁੰਦੀ ਆ, ਇੱਕ ਪਿਰਤ ਹੁੰਦੀ ਆ, ਜਿਹੜੀ ਪੈ ਜੇ ਤੇ ਕਾਫੀ ਲੋਕ ਉੱਤੇ ਜਿਹੜਾ ਤੁਰਨਾ ਸ਼ੁਰੂ ਕਰ ਦਿੰਦੇ ਆ। ਹਾਂ, ਇਹ ਅੱਗੇ ਵੀ ਗੱਲ ਚੱਲਦੀ ਆ ਕਿ ਖਾਸ ਕਰਕੇ ਜਿਹੜੇ ਛੋਟੇ ਬੱਚਿਆਂ ਦੇ ਏਡੇ ਭਾਰੀ, ਏਡੇ ਵੱਡੇ ਜਿਹੜੇ ਬਸਤਿਆਂ ਦਾ ਬੋਝ ਉਹਨਾਂ 'ਤੇ ਨਹੀਂ ਚਾਹੀਦਾ। ਸਿਰਫ ਹਲਕੀਆਂ ਫੁਲਕੀਆਂ ਕਿਤਾਬਾਂ ਕਾਪੀਆਂ ਉਹਨਾਂ ਦੇ ਕੋਲ ਹੋਣੀਆਂ ਚਾਹੀਦੀਆਂ, ਜਿਹਨੂੰ ਉਹ ਬਸ ਖੇਡ ਖੇਡ ਦੇ ਵਿੱਚ ਹੀ, ਸ਼ੌਂਕ ਸ਼ੌਂਕ ਦੇ ਵਿੱਚ ਹੀ ਪੜ੍ਹ ਲੈਣ ਤੇ ਉਹਨਾਂ 'ਤੇ ਦਿਮਾਗੀ ਬੋਝ ਨਾ ਪਵੇ, ਨਾ ਉਹਨਾਂ 'ਤੇ ਸਰੀਰਕ ਬੋਝ ਕਿਸੇ ਤਰ੍ਹਾਂ ਦਾ ਪਵੇ। ਸੋ ਦਰਸ਼ਕੋ, ਬੜੇ ਮਸਲੇ ਅਹਿਮ ਨੇ ਜਿਨ੍ਹਾਂ ਦੇ ਬਾਰੇ ਆਪਾਂ ਹਮੇਸ਼ਾ Lok Awaz ਦੇ ਵਿੱਚ ਗੱਲ ਕਰਦੇ ਰਹਿੰਦੇ ਹਾਂ, ਤੇ ਇਹ ਜਿਹੜੇ ਮਸਲੇ ਆਪ ਜੀ ਨਾਲ ਵਿਚਾਰੇ ਨੇ ਬੜੇ ਅਹਿਮ ਮਸਲੇ ਨੇ ਕਿ ਗੰਗਾ ਨਗਰ ਦੇ ਵਿੱਚ, ਰਾਜਸਥਾਨ ਦੇ ਵਿੱਚ ਇੱਕ ਸਿੱਖ ਲੀਡਰ ਤੇ ਕੇਸ ਦਰਜ ਹੋਣਾ, ਸ਼ੰਭੂ ਬਾਰਡਰ, ਚੋਣਾਂ ਦੀ ਰਫ਼ਤਾਰ ਮੱਠੀ ਰਹਿਣੀ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪ੍ਰਾਇਮਰੀ ਸਕੂਲ ਦੇ, ਸਰਕਾਰੀ ਪ੍ਰਾਇਮਰੀ ਸਕੂਲ ਦੇ ਬੱਚਿਆਂ ਦਾ ਇੱਕ ਦਿਨ ਬਗੈਰ ਬੱਚਿਆਂ ਤੋਂ ਜਾਣ ਦਾ ਫੈਸਲਾ ਬੜਾ ਅਹਿਮ ਆ। ਤੇ ਇੱਕ ਬੜਾ ਹੋਰ ਵੀ ਅਹਿਮ ਫੈਸਲਾ ਆਇਆ ਕਿ ਮੁਸਲਮ ਜਿਹੜੀਆਂ ਔਰਤਾਂ ਆਪਣੇ ਪਤੀ ਤੋਂ ਗੁਜ਼ਾਰਾ ਭੱਤਾ ਲੈਣ ਦੇ ਮੰਗ ਕਰ ਸਕਦੀਆਂ ਨੇ, ਗੁਜ਼ਾਰਾ ਭੱਤਾ ਲੈ ਸਕਦੀਆਂ ਨੇ। ਇਹ ਵੀ ਅਦਾਲਤਾਂ ਦੇ ਫੈਸਲੇ ਨੇ। ਬਹੁਤ ਸਾਰੇ ਜਿਹੜੇ ਮਸਲੇ ਨੇ ਸਾਡੀਆਂ ਅਦਾਲਤਾਂ ਹੀ ਹਮੇਸ਼ਾ ਫੈਸਲੇ ਕਰਦੀਆਂ ਨੇ ਤੇ ਉਹਦੀ ਰੋਸ਼ਨੀ ਦੇ ਵਿੱਚ ਹੀ ਕਈ ਵਾਰ ਸਮਾਜ ਸਾਡਾ ਚੱਲਦਾ ਵਾ। ਤੇ ਇਹ ਵੀ ਜਿਹੜਾ ਫੈਸਲਾ ਵਾ ਕੋਰਟ ਦਾ, ਕਿਉਂਕਿ ਜਦੋਂ ਇਕਸਾਰ ਸਾਰਿਆਂ ਦੇ ਕਾਨੂੰਨ ਲਾਗੂ ਹੋ ਗਿਆ, ਜੇ ਦੂਸਰੀਆਂ ਔਰਤਾਂ ਆਪਣੇ ਪਤੀ ਤੋਂ ਗੁਜ਼ਾਰਾ ਭੱਤਾ ਲੈਣ ਦੇ ਹੱਕਦਾਰ ਤੇ ਮੁਸਲਿਮ ਔਰਤਾਂ ਕਿਉਂ ਨਹੀਂ? ਇਹ ਜਿਹੜੇ ਫੈਸਲੇ ਨੇ ਚੰਗੇ ਨੇ, ਇਹਨਾਂ ਦੀ ਜਿੰਨੀ ਸਰਾਹਨਾ ਕੀਤੀ ਜਾਵੇ ਉਨੀ ਚੰਗੀ ਆ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਜਰੂਰ ਸਾਡੇ ਜਿਹੜਾ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪਰਨ ਉੱਤੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। Sat Sri Akal.